ਇੰਦਰ ਸਿੰਘ ਜੀ ਭੁੱਲਰ ਸਾਹਿਬ, ਉਹਨਾਂ ਨੂੰ BDO ਕਹਿੰਦੇ, ਉਹ BDO ਸੀ ਬੇਸਿਕਲੀ, ਬਾਅਦ ਚੋਂ ਅਮਰੀਕਾ ਆ ਕੇ ਸੈਟਲ ਹੋ ਗਏ ਸੀਗੇ, ਤਾਂ ਉਹ ਕਮੈਂਟਰੀ ਕਰਿਆ ਕਰਦੇ ਸੀ। ਉਦੋਂ ਨਹੀਂ ਕਹਿਣਾ ਵੀ ਲਾਤਾ ਰੋਪੜੀਆ ਜਿੰਦਾ, ਸੁੱਟ ਤੀਆਂ ਕੁੰਜੀਆਂ ਖੂਹ ਵਿੱਚ। ਅੱਜ ਵੀ ਉਹ ਸ਼ਬਦ ਮੈਂ ਕੈਚ ਕੀਤਾ ਹੋਇਆ। ਹਾਂ, ਮੇਰੇ ਕਿਤੇ ਵੀ ਮੈਚ ਹੋਵੇ, ਰੋਪੜੀਆ ਜਿੰਦਾ, ਪਰ ਮੈਂ ਉਹਦੇ ਨਾਲ ਐਡ ਜ਼ਰੂਰ ਕਰਦਾ ਵੀ ਰੂਪੋ ਵਾਲੀਆ ਵੀ ਜਿੰਦਾ ਹੈਗਾ, ਉਹ ਰੂਪੋ ਵਾਲੀਆ ਵੀ ਲਾ ਦਈਦਾ ਕਈ ਵਾਰ। ਉਹ ਤਾਂ ਬਸ ਪਿੰਡ ਦਾ ਹੀ ਕੋਈ ਵੀ ਬੰਦਾ ਜਿਹੜਾ ਉੱਠ ਕੇ ਟੀਮਾਂ ਨੂੰ ਸੱਦਾ ਦੇ ਦਿੰਦਾ ਤੇ ਕੋਈ ਕੋਈ ਹੱਲਾਸ਼ੇਰੀ ਬੱਲੇ ਬੱਲੇ ਥੋੜ੍ਹੇ ਯੂਜ਼ ਕਰ ਲੈਂਦਾ ਸੀਗਾ। ਇਹ ਸੋਚ ਕੇ ਨਹੀਂ ਲਿਖਿਆ ਸੀਗਾ। ਤੇ ਮੇਰੀ ਜੌਬ ਦੇ ਦੌਰਾਨ ਜਿਹੜਾ ਜਦੋਂ ਤੁਹਾਨੂੰ ਕਿਸੇ ਵੀ ਜੌਬ 'ਚ ਹੁੰਦੇ ਆ, ਕੋਈ ਵੀ ਡਿਪਾਰਟਮੈਂਟ ਹੈ, ਚਾਹੇ ਕੋਈ ਇੰਜੀਨੀਅਰ ਹੈ, ਚਾਹੇ ਕੋਈ ਪ੍ਰੋਫੈਸਰ ਹੈ, ਉਹਨਾਂ ਦਾ ਡਿਪਾਰਟਮੈਂਟ, ਯੂਨੀਵਰਸਿਟੀ ਉਹਨਾਂ ਨੂੰ ਰਿਫਾਈਨ ਕਰਦੀ ਆ, ਰਿਫਰੈਸ਼ਰ ਕੋਰਸ ਜਿਹੜੇ ਆ ਲੱਗਦੇ ਆ। ਜਦੋਂ ਉੱਥੇ ਕੋਰਸ ਲੱਗੇ ਤੇ ਉੱਥੇ ਪੰਜਾਬ ਦੇ ਪੰਜ ਜ਼ਿਲ੍ਹੇ ਜਿਹੜੇ ਆ, ਉਹਨਾਂ ਦਾ ਜਿਹੜਾ ਰਿਫਰੈਸ਼ਰ ਕੋਰਸ ਲੱਗਿਆ ਜਲੰਧਰ, ਜਿਹਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ ਤੇ ਹੁਸ਼ਿਆਰਪੁਰ। ਉਹਨਾਂ ਨੇ ਜਿਹੜੇ ਸਾਡੇ ਇੰਚਾਰਜ ਸੀਗੇ, ਉਹ ਸੀਗੇ ਬਹੁਤ ਵੱਡੇ ਆਪਣੇ ਨਾਵਲਿਸਟ ਹੋਏ ਨੇ ਨਾਨਕ ਸਿੰਘ ਜੀ। ਉਹਨਾਂ ਦੇ ਬੇਟੇ ਕੁਲਦੀਪ ਸਿੰਘ ਜੀ ਸੂਰੀ ਸਾਹਿਬ ਜਿਹੜੇ, ਉਹ ਸਾਡੇ ਇੰਚਾਰਜ ਸੀਗੇ। ਤੇ ਇੱਕ ਜਿਹੜੇ ਇੰਚਾਰਜ ਸੀਗੇ, ਉਹ ਫੌਜ ਦੇ ਵਿੱਚ ਰਹੇ ਹੋਏ ਸੀਗੇ, ਚਰਨਜੀਤ ਸਿੰਘ ਜੀ, ਲੇਕਿਨ ਉਹ ਬੜੇ ਪਾਰਖੂ ਸੀਗੇ। ਉਹਨਾਂ ਨੇ ਕਿਹਾ ਵੀ ਜਿਹੜੇ ਆਪਣੇ ਆਪਣੇ ਨਾਂ ਦਿਓ, ਜਿਹੜੇ ਬਿਨਾਂ ਤਿਆਰੀ ਭਾਸ਼ਣ ਕਰਨਗੇ। ਬਿਨਾਂ ਤਿਆਰੀ, ਕੋਈ ਨਹੀਂ ਤੁਹਾਨੂੰ ਦੱਸਣਾ ਕੀ ਟੌਪਿਕ ਹੈ। ਤੁਸੀਂ ਆਣਾ, ਉਹ ਇੱਕ ਪਲੇਟ ਲੈ ਲਈ, ਉਹਦੇ ਵਿੱਚ ਪਰਚੀਆਂ ਨਾ, ਪਰਚੀ ਤੇ ਤੁਸੀਂ ਉਹਨੂੰ ਖੋਲ੍ਹਣਾ ਤੇ ਉਹਦੇ ਬਾਰੇ ਤੁਸੀਂ ਬੋਲਣਾ। ਇਹਨੂੰ ਕਹਿੰਦੇ ਆ ਕਿ ਐਕਸਟੈਂਪਰੇਰੀ ਸਪੀਚਸ, ਬਿਨਾਂ ਤਿਆਰੀ ਭਾਸ਼ਣ। ਉਹਨਾਂ ਨੇ, ਹੁਣ ਹਰੇਕ ਬੰਦਾ ਜਿਹੜਾ ਇਹੋ ਜਿਹੇ ਭਾਸ਼ਣ ਜਾਂ ਨੂੰ ਥੋੜ੍ਹਾ ਜਿਹਾ ਝਿਜਕਦਾ ਆ ਨਾ, ਮੈਂ ਠੀਕ ਬੋਲ ਪਾਊਂਗਾ ਜਾਂ ਨਹੀਂ ਬੋਲ ਪਾਊਂਗਾ। ਤੇ ਉਹਨਾਂ ਨੇ ਦੇਖਿਆ ਤੇ ਬਈ ਮੈਂ ਸਭ ਤੋਂ ਮੇਰੀ, ਮੈਂ ਜਦੋਂ ਪੜ੍ਹਦਾ ਸੀ ਉਦੋਂ ਵੀ ਮੈਂ ਜਿਹੜੀ ਆ ਹਮੇਸ਼ਾ ਮੈਂ ਬੈਕ ਬੈਂਚਸ ਤੇ ਹੀ ਰਿਹਾ, ਕਿਉਂਕਿ ਮੈਨੂੰ ਉੱਥੇ ਸਾਰਿਆਂ ਦੀ ਆਬਜ਼ਰਵੇਸ਼ਨ ਬੈਕ ਤੋਂ ਹੁੰਦੀ ਸੀ, ਹੋ ਰਿਹਾ ਤਾਂ ਤੁਹਾਨੂੰ ਆਬਜ਼ਰਵ ਕਰਨ। ਤਾਂ ਉਹ ਮੈਂ ਲਾਸਟ ਬੈਂਚ ਤੇ ਬੈਠਾ, ਮੈਂ ਕਿਹਾ ਵੀ ਚਲੋ ਰਹਿਣ ਦਿਓ, ਕਾਹਨੂੰ ਐਵੇਂ ਨਾ ਇਹ ਇਸ ਕੰਮ 'ਚ ਆਪਾਂ ਪੈਣਾ ਹੈ ਨਾ, ਕਿ ਬੜੇ ਸੀਨੀਅਰ ਸਾਤੋਂ ਬੈਠੇ ਹੈਗੇ ਆ। ਉਹਨਾਂ ਨੇ ਦੇਖਿਆ ਵੀ ਸਭ ਤੋਂ ਬੈਕ ਬੈਂਚ ਤੇ ਸਭ ਤੋਂ ਛੋਟੀ ਉਮਰ ਦਾ ਯੰਗ ਜਿਹਾ ਨੌਜਵਾਨ ਜਿਹੜਾ ਆ, ਤੇ ਉਹਨੇ ਮੇਰਾ ਨਾਂ ਨਹੀਂ ਆਪ ਕਹਿ ਦਿੱਤਾ। ਜਦੋਂ ਉਹਨੇ ਆਪ ਕਹਿ ਦਿੱਤਾ, ਮੈਂ ਗਿਆ ਤੇ ਮੈਂ ਪਰਚੀ ਚੱਕੀ, ਸਪੀਚ ਕੀਤੀ ਤੇ ਹੋਰਨਾਂ ਨੇ ਵੀ ਕੀਤੀ, ਕਈਆਂ ਨੇ ਜਿਹੜੇ ਹੋਰਨਾਂ ਨੇ ਸਪੀਚ ਕੀਤੀ, ਉਹਨਾਂ ਦੀ ਵੀ ਬਹੁਤ ਗੁੱਡ ਸਪੀਚ ਸੀ, ਪਰ ਓਵਰਆਲ ਮੈਂ ਪੰਜ ਜ਼ਿਲ੍ਹਿਆਂ ਚੋਂ ਫਸਟ ਆ ਗਿਆ। ਵਾਹ ਜੀ। ਤੇ ਜਿਹੜਾ ਸੈਕੰਡ, ਉਹਨੇ ਦੋ ਕੱਢਣੇ ਸੀਗੇ, ਸੈਕੰਡ ਵੀ ਜਿਹੜੇ ਸਾਡੇ ਆਪਣੇ ਜ਼ਿਲ੍ਹੇ, ਉਸ ਵੇਲੇ ਨਵਾਂ ਸ਼ਹਿਰ ਜਿਹੜਾ ਜ਼ਿਲ੍ਹਾ ਨਹੀਂ ਸੀਗਾ, ਉਸ ਵੇਲੇ ਵੀ ਜ਼ਿਲ੍ਹਾ ਜਲੰਧਰ ਦਾ ਸੈਕੰਡ ਵੀ ਆ ਗਿਆ। ਸੈਕੰਡ ਆ ਗਿਆ ਤੇ ਅਸੀਂ ਫਸਟ ਵੀ ਜ਼ਿਲ੍ਹਾ ਜਲੰਧਰ ਦਾ ਸਪੀਚ ਵਿੱਚ, ਸੈਕੰਡ ਵੀ ਜ਼ਿਲ੍ਹਾ ਜਲੰਧਰ ਦਾ। It means ਜਿਹੜੀ ਟੀਮ ਹੈ ਜਲੰਧਰ ਦੀ ਵੀ, ਸਾਨੂੰ ਦੋ ਦੋ ਸਰਟੀਫਿਕੇਟ ਮਿਲੇ। ਤਾਂ ਫਿਰ 2 ਕੁ ਸਾਲ ਬਾਅਦ ਫਿਰ ਉਹ ਕੋਰਸ ਲੱਗਾ ਤੇ ਫਿਰ ਉਹਨਾਂ ਨੇ ਨਾਂ ਜਦੋਂ ਲਿਖ ਲਏ ਤਾਂ ਮੈਂ ਕਿਹਾ ਵੀ ਮੇਰਾ ਨਾਂ ਤਾਂ ਲਿਖਿਆ ਨਹੀਂ। ਮੈਂ ਖੁਦ ਰਿਕਮੈਂਡ ਕੀਤਾ ਵੀ ਸਰ, ਮੈਂ ਵੀ ਇਹਦੇ ਵਿੱਚ ਪਾਰਟ। ਤੇ ਉਹ ਮੇਰੀ ਇਨਕਰੇਜਮੈਂਟ ਸੀ। ਮੈਂ ਫਿਰ ਫਸਟ ਆ ਗਿਆ ਬਿਨਾਂ ਤਿਆਰੀ ਭਾਸ਼ਣ ਚੋਂ। ਉਹਨਾਂ ਮੈਨੂੰ ਇਨਕਰੇਜਮੈਂਟ ਮਿਲੀ ਤੇ ਫਿਰ ਉਸ ਤੋਂ ਬਾਅਦ ਮੈਂ ਸੋਚਿਆ ਵੀ ਮੈਂ ਵਿਸ਼ਵਾਸ ਪੈਦਾ ਹੋ ਗਿਆ ਵੀ ਮੈਂ ਕੁਝ ਕਰ ਸਕਦਾ। ਐਕਚੁਅਲੀ ਤੇ ਲੱਕੀ ਜੀ, ਹੁਣ ਬੜੀ ਦਿਲਚਸਪ ਗੱਲ ਆ। ਉਹ ਕਹਿੰਦੇ ਹੁੰਦੇ ਆ ਵੀ ਇਹ ਮਕਾਨ ਬਣਦਾ ਤੇ ਪਹਿਲਾਂ ਜਿਹੜੀ ਆ ਦੇਰ ਤੋਂ ਨੀਂਹ, ਹੁਣ ਤੇ ਬਿਲਡਰ ਇੰਨੇ ਫਾਸਟ ਆ, ਕੋਈ ਯਕਦਮ ਹੀ ਮਕਾਨ ਬਣਾ ਦਿੰਦੇ ਆ।
ਐਗਜ਼ੈਕਟਲੀ, ਬਿਲਕੁਲ।
ਤੇ ਉਸ ਵੇਲੇ ਤਾਂ ਜਿਹੜਾ ਹੈਗਾ ਵੀ ਪਹਿਲਾਂ ਨੀਹਾਂ ਭਰ ਲਓ ਜੀ, ਪੱਟ ਲਓ, ਫਿਰ ਇਹਨਾਂ ਨੂੰ ਛੱਡ ਦਿਓ, ਇਹ ਬਰਸਾਤ ਪੈ ਜਾਊਗੀ, ਮਿੱਟੀ ਬਹਿ ਜਾਊਗੀ, ਫਿਰ ਆਪਾਂ ਕਰਾਂਗੇ। ਉਹ ਵੀ ਹੁਣ ਮੈਂ ਜਦੋਂ ਬਚਪਨ ਦੇ ਫਿਰ ਸੀਗਾ ਤਾਂ ਮੇਰੇ ਫੁੱਫੜ ਜੀ ਆਉਂਦੇ ਹੁੰਦੇ ਸੀਗੇ। ਤੇ ਫੁੱਫੜ ਜੀ ਨੇ ਆਪਣੇ ਸਹੁਰੀਂ ਆਉਣਾ, ਤੇ ਜਦੋਂ ਵੀ ਆਉਣਾ ਤਾਂ ਉਹਨਾਂ ਨੇ ਸਾਡੇ ਜੀਜਾ ਜੀ ਨੂੰ ਵੀ ਕਹਿਣਾ, ਮਹਿੰਦਰ ਸਿੰਘ ਨੂੰ, ਯਾਰ ਤੋਂ ਵੀ ਤੁਸੀਂ ਵੀ ਮਹਿੰਦਰ ਸਿੰਘ ਜੀ ਜੋ ਵੀ ਮੈਂ ਵੀ ਚੱਲਿਆ ਉੱਥੇ, ਰਲ ਮਿਲ ਕੇ ਬੰਤਾ ਸਿੰਘ ਨਾਲ ਆਪਾਂ ਗੱਪਾਂ ਸ਼ੱਪਾਂ ਲਾਵਾਂਗੇ। ਉਹ ਹੁਣ ਜਦੋਂ ਵੀ ਬੰਦਾ ਸਹੁਰੀਂ ਜਾਂਦਾ ਨਾ, ਜਿਹੜੇ ਸਾਲਿਆਂ ਦੇ ਨਿਆਣੇ ਹੁੰਦੇ ਆ ਜਾਂ ਹੋਰ ਗੁਆਂਢੀ ਹੁੰਦੇ ਆ, ਤੋਤਲੀਆਂ ਜਿਹੀਆਂ ਗੱਲਾਂ ਖਾਨੀ ਜਿਹੀ ਕਰਦਾ, ਹੈਂ।
ਸਹੀ ਹੈ ਜੀ।
ਉਹਨੇ ਮੈਨੂੰ ਕਹਿਣਾ ਵੀ ਤੂੰ ਵੀ ਗੀਤ ਜੇ ਸੁਣਾਊਂਗਾ ਸਾਨੂੰ ਤਾਂ ਫਿਰ ਤੈਨੂੰ ਅਸੀਂ ਜਿਹੜੀ ਹੈ ਨਾ ਵੀ ਚੁਆਨੀ ਦੇਵਾਂਗੇ। ਤੇ ਮੈਂ ਕਿਹਾ ਹੱਦ ਹੋ ਗਈ ਵੀ ਜੇ ਗੀਤ ਸੁਣਾਉਣ ਨਾਲ ਚੁਆਨੀ ਮਿਲਦੀ ਆ, ਕੁਲਫੀਆਂ ਖਾਣ ਨੂੰ ਦੋ ਤਿੰਨ ਮਿਲ ਜਾਣੀਆਂ ਕੱਲ੍ਹ, ਕਹਿੰਦਾ ਹੋਰ ਕੀ ਚਾਹੀਦਾ। ਤੇ ਕੁਲਫੀ ਉੱਦਾਂ ਤਾਂ ਮਿਲਦੀ, ਪਰ ਉਹ ਸੀਜ਼ਨਲ ਮਿਲਦੀ ਸੀ ਕਿਤੇ ਕਿਤੇ। ਤੇ ਮੈਂ ਕਿਹਾ ਇਹ ਫੁੱਫੜ ਆਇਆ, ਜੇ ਦੋ ਗੀਤ ਸੁਣਾ ਦੂੰਗਾ ਤਾਂ ਉਹਨੇ ਕਹਿਣਾ ਦੂਜੀ ਚੁਆਨੀ ਹੋਰ ਦੇ ਦਾਂ। ਫਿਰ ਮੈਂ ਉਦੋਂ ਨਾ ਜਾਣੀ ਉਹਨਾਂ ਦਾ ਵੀ ਮੈਂ ਉਸ ਗੱਲ ਦਾ ਤਾਂ ਦੱਸ ਰਿਹਾ ਵੀ ਉਸ ਗੱਲ ਨੇ ਵੀ ਮੇਰੀ ਜਿਹੜੀ ਜੱਕ ਬਚਪਨ 'ਚ ਖੋਲ੍ਹੀ। ਉਸ ਵੇਲੇ ਦੋ ਤਿੰਨ ਕੁ ਗੀਤ ਦੀ ਤੁਹਾਨੂੰ ਐਗਜ਼ਾਮਪਲ ਦਾਂ, ਦੋ ਉਹ ਹੀ ਸੀਗਾ ਬਸ ਲਾਈਨਾਂ, ਗੀਤ ਤਾਂ ਹੈ ਨਹੀਂ ਸੀ ਲੰਬੇ, ਪਰ ਗੀਤ ਤਾਂ ਸਪੀਕਰ ਤੇ ਵੱਜਦੇ ਸੀ। ਸਤਿਗੁਰ ਨਾਨਕ ਆ ਜਾ ਸੰਗਤ ਪਈ ਪੁਕਾਰਦੀ, ਜਾਂ ਸਤਿਗੁਰ ਨਾਨਕ ਤੇਰੀ ਲੀਲਾ। ਤੀਜਾ ਹੁੰਦਾ ਸੀਗਾ ਵੀ ਜਗਤੇ ਨੂੰ ਛੱਡ ਕੇ ਤੂੰ ਭਗਤੇ ਨੂੰ ਕਰ ਲੈ। ਤੇ ਇੱਕ ਗੀਤ ਹੁੰਦਾ ਸੀਗਾ ਜਿਹੜਾ ਮੈਂ ਉਹ, ਉਹਨੇ ਮੈਨੂੰ ਕਹਿਣਾ ਜੇ ਉਹ ਸੁਣਾ ਦੇਵੇਂ ਤਾਂ ਫਿਰ ਤੈਨੂੰ ਚੁਆਨੀ ਚੁਆਨੀ 8 ਆਨੇ, 8 ਆਨੀ ਹੁਣ ਸਿੱਧੀ ਦੇਵਾਂਗੇ, ਦੂਆ ਵੀ ਸੁਣਾ ਦੇ। ਉਹ ਸੁਣਾਉਂਦਾ ਹੁੰਦਾ ਸੀਗਾ ਵੀ ਨੀ ਚਿੱਟੀਏ ਕਬੂਤਰੀਏ ਤੈਨੂੰ ਲੈ ਜਾਣਾ, ਸਪੀਕਰਾਂ ਤੇ ਵੱਜਦਾ ਹੁੰਦਾ, ਰੁਪਈਆ ਹੋ ਜਾਣਾ ਤੇ ਕੁਲਫੀ ਓ ਕੁਲਫੀ ਹੋਣੀ, ਵਿੱਚੋਂ ਥੋੜ੍ਹੀਆਂ 25% ਕੁ ਮਿੱਤਰਾਂ ਨੂੰ ਵੀ ਖਿਲਾ ਦੇਣੀ। ਜ਼ਰੂਰ ਬਚਪਨ ਦੇ ਵਿੱਚ ਮੈਨੂੰ ਲੱਗਾ ਵੀ ਐਨਕਰੇਜਮੈਂਟ ਹੈਗੀ ਆ, ਤੇ ਨਾਲ ਸ਼ਾਬਾਸ਼ ਦੇਣ ਵਾਲੇ ਵੀ। ਉਹ ਤੋਂ 97 98 ਤੋਂ ਆ ਜਾ ਤੁਹਾਨੂੰ ਪਿੱਛੇ ਲਿਆਉਣਾ। ਤੇ ਜਦੋਂ ਪਿੰਡ ਸਾਡੇ ਦਾ ਟੂਰਨਾਮੈਂਟ ਬਹੁਤ ਵਧੀਆ ਹੁੰਦਾ ਸੀਗਾ, ਫਿਰ ਸਾਰੇ ਉਹ ਸੱਜਣ ਮਿੱਤਰ ਕੈਨੇਡਾ, ਇੰਗਲੈਂਡ ਆ ਗਏ, ਟੂਰਨਾਮੈਂਟ ਬੰਦ ਹੋ ਗਿਆ। ਤੇ ਫਿਰ ਅਸੀਂ ਰਲ ਕੇ ਸੋਚਿਆ ਵੀ ਹਕੀਮਪੁਰ ਦੀ ਕਬੱਡੀ 'ਚ ਪਹਿਚਾਣ ਹੈ, ਇੱਥੇ ਦੇ ਟੂਰਨਾਮੈਂਟ ਨੂੰ ਵੀ ਲੋਕੀ ਉਡੀਕਦੇ ਸੀ, ਆਪਾਂ ਰਲ ਮਿਲ ਕੇ ਜਿਹੜਾ ਟੂਰਨਾਮੈਂਟ ਜਿਹੜਾ ਆ ਵੀ ਉਹ ਸਟਾਰਟ ਕਰੀਏ। ਉਹ ਫਿਰ ਜਦੋਂ ਸਟਾਰਟ ਕੀਤਾ, ਕਮੇਟੀ ਬਣੀ, ਢਾਲ ਵੀ ਇਕੱਠੀ ਕਰ ਲਈ, ਫਿਰ ਕਮੇਟੀ ਬਹਿ ਗਈ ਵੀ ਕਿਹਨ ਕਿਹਨ ਕਿਹੜੀ ਕਿਹੜੀ ਡਿਊਟੀ ਤੇ ਚੱਲੀ। ਕਹਿੰਦੇ ਵੀ ਮੱਖਣ ਸਿੰਘ ਟੀਚਰ ਆ, ਸਟੇਜ ਸੈਕਟਰੀ ਇਹਨੂੰ ਬਣਾ ਦਿੰਦੇ। ਤੇ ਫਿਰ ਉਹ ਮੇਰਾ ਜਿਹੜਾ ਇਹ ਟੂਰਨਾਮੈਂਟ ਦਾ ਸਟਾਰਟ ਸੀਗਾ। ਉਸ ਤੋਂ ਬਾਅਦ ਫਿਰ ਪਿੰਡ ਦਾ ਟੂਰਨਾਮੈਂਟ ਏਦਾਂ ਹੀ ਚੱਲਦਾ ਰਿਹਾ। ਮੈਂ ਸ਼ੇਰੋ ਸ਼ਾਇਰੀ ਜਿਹੜੀ ਸੁਣਦਾ ਬਚਪਨ ਤੋਂ ਮੈਨੂੰ ਸ਼ੌਕ ਸੀਗਾ, ਫਿਰ ਮੈਂ ਉਰਦੂ ਦੀ ਸ਼ੇਰੋ ਸ਼ਾਇਰੀ ਉਸਤਾਦ ਤੋਂ ਸਿੱਖੀ। ਤੇ ਫਸਟ ਟਾਈਮ ਮੈਂ 1990 ਦੇ ਵਿੱਚ ਟੂਰਨਾਮੈਂਟ ਜਿਹੜਾ ਜਲੰਧਰ ਸੀ, ਹੰਸਰਾਜ ਸਟੇਟ ਤੋਂ ਪਹਿਲਾਂ ਮੇਰਾ ਜਿਹੜਾ ਟੂਰਨਾਮੈਂਟ ਉਹ ਸੀ ਕਿ ਮੇਰੀ ਕਮੈਂਟਰੀ ਨੂੰ ਪਿੰਡ ਦੇ ਵਿੱਚ ਸਟੇਜ ਦੇ ਉੱਪਰ ਸਾਡੇ ਉਸਤਾਦ ਜਿਹੜੇ ਪਹਿਲਵਾਨੀ ਦੇ ਹੈਗੇ ਆ, ਤੇ ਉਹਨਾਂ ਨੇ ਇਹ ਗੱਲ ਜਿਹੜੀ ਆ ਦੇਖੀ ਕਿ ਯਾਰ ਇਹ ਯੰਗ ਮੁੰਡਾ ਸ਼ੇਰੋ ਸ਼ਾਇਰੀ ਬਹੁਤ ਸੋਹਣੀ ਕਰ ਰਿਹਾ। मेज़ पर ताश से पत्तों सी सजी है दुनिया, होने के लिए कोई पाने के लिए। ਤਾਂ ऐसे विवाद मुखालिफ से डर ऐ उकाब, तो चलती है तुझे ऊंचा उड़ाने के लिए। खंजर चलेगा ना तलवार उनसे, ये बाजू मेरे आज़माए हुए हैं। ਉਹਨਾਂ ਨੇ ਕਿਹਾ ਵੀ ਇਹ ਨੌਜਵਾਨ ਜਿਹੜਾ ਆ ਵੀ ਕਿਉਂ ਨਾ ਜਲੰਧਰ ਲੈ ਕੇ ਜਾਈਏ ਤੇ ਵੀ ਉੱਥੇ ਇਹਨਾਂ ਤੋਂ ਰੈਸਲਿੰਗ ਦੀ ਕਮੈਂਟਰੀ, ਹੈ ਨਾ, ਉਦੋਂ ਬੜੇ ਬੜੇ ਪਹਿਲਵਾਨ, ਚੋਟੀ ਦੇ ਇੰਡੀਆ ਦੇ ਪਹਿਲਵਾਨ ਆਏ। ਤੇ ਜਦੋਂ ਮੈਨੂੰ ਮੌਕਾ ਮਿਲਿਆ ਤੇ ਮੈਂ ਉਸ ਵੇਲੇ ਦੀ ਗੱਲ ਇੱਕ ਐਗਜ਼ਾਮਪਲ ਦਊਂਗਾ ਇਹਨਾਂ ਦੀ। ਤੇ ਮੈਂ ਉਸ ਵੇਲੇ ਸੋਚਿਆ ਵੀ ਹੰਸਰਾਜ ਸਟੇਡੀਅਮ ਦੇ ਸਿੱਧੇ ਕਹਿ ਦਈਏ ਜੀ, ਹੰਸਰਾਜ ਸਟੇਡੀਅਮ ਵਿੱਚ ਜੁੜੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਹੈ। ਤਾਂ ਮੈਂ ਸੋਚਿਆ ਵੀ ਇਵੇਂ ਨਾ ਇਸ ਸਟੇਡੀਅਮ ਦੇ ਵਿੱਚ ਸਟਾਰਟ ਕੀਤਾ ਜਾਵੇ। ਤੇ ਮੈਂ ਸੂਰਜ ਤੋਂ ਗੱਲ ਸ਼ੁਰੂ ਕੀਤੀ ਕਿ मैं सूरज हूँ, ज़िंदगी की रमक छोड़ जाऊंगा, डूब भी गया तो छपक छोड़ जाऊंगा। ਸੂਰਜ ਚੜ੍ਹਦਾ ਤੇ ਲਾਲੀ ਦੇ ਨਾਲ ਆ, ਛੁਪਦਾ ਵੀ ਆ ਜਦੋਂ ਤੇ ਲਾਲੀ ਛੱਡ ਜਾਂਦਾ।
ਬਿਲਕੁਲ ਜੀ।
ਤੇ ਵੀ ਸੂਰਜ ਜਿਹੜਾ ਹੈ, ਉਸ ਤੋਂ ਹਜ਼ਾਰਾਂ ਸਾਲ ਪਹਿਲਾਂ ਇਹ ਅੱਗ ਦਾ ਗੋਲਾ ਸੀ, ਅਨੁਕੂਲ ਵਾਤਾਵਰਨ ਹੌਲੀ ਇਹਦੇ ਨਾਲ ਟੁਕੜਾ ਧਰਤੀ ਦਾ ਜੁਦਾ ਹੋਇਆ। ਧਰਤੀ ਦਾ ਅਨੁਕੂਲ ਵਾਤਾਵਰਨ ਬਣਨ ਨੂੰ ਬਹੁਤ ਟਾਈਮ ਲੱਗਾ, ਨਾਲ ਨਾਲ ਜੀਵ ਇੱਥੇ ਪੈਦਾ ਹੋਇਆ ਤੇ ਉਹ ਸੰਘਰਸ਼ ਚੱਲਦਾ ਰਿਹਾ। ਉਹਨਾਂ ਨੇ ਆਪਣੇ ਸੰਘਰਸ਼ ਵਿੱਚ ਇਸ ਧਰਤੀ ਨੂੰ ਸੱਤ ਮਹਾਂਦੀਪਾਂ 'ਚ ਵੰਡ ਦਿੱਤਾ। ਫਿਰ ਉਹ ਮਹਾਂਦੀਪਾਂ ਦੇ ਵਿੱਚੋਂ ਇੱਕ ਮਹਾਂਦੀਪ ਜਿਹੜਾ ਏਸ਼ੀਆ ਆ, ਸੰਘਰਸ਼ ਨਹੀਂ ਰੁਕਿਆ, ਉਹ ਸੰਘਰਸ਼ ਜਿਹੜਾ ਆ ਉਹ ਇਸੇ ਤਰ੍ਹਾਂ ਚੱਲਦਾ ਰਿਹਾ। ਏਸ਼ੀਆ ਮਹਾਂਦੀਪ ਵੀ ਵੱਖ-ਵੱਖ ਬਾਕੀ ਮਹਾਂਦੀਪਾਂ ਦੇ ਵਾਂਗੂ ਇਹ ਦੇਸ਼ਾਂ ਵਿੱਚ ਵੰਡਿਆ ਗਿਆ ਤੇ ਉਹ ਦੇਸ਼ ਵੀ ਫਿਰ ਨਹੀਂ ਸੰਘਰਸ਼ ਖਤਮ ਹੋਇਆ। ਉਹ ਦੇਸ਼ ਜਿਹੜੇ ਰਾਜਾਂ 'ਚ, ਰਾਜ ਜਿਹੜੇ ਆ ਜ਼ਿਲ੍ਹਿਆਂ 'ਚ, ਤੇ ਅੱਜ ਜਲੰਧਰਨਾਥ ਜੋਗੀ ਦੇ ਨਾਂ ਤੇ ਵਸੇ ਹੋਏ ਸ਼ਹਿਰ ਹੰਸਰਾਜ ਸਟੇਡੀਅਮ ਦੇ ਵਿੱਚ ਮੈਂ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਸਾਂ। ਅੱਬੇ ਦੇ ਨੌਲੇਜ ਹੁਣ ਤੇ ਮੈਂ ਇਹਨੂੰ ਥੋੜਾ ਫਾਸਟ ਕਰਤਾ ਕਿ ਉਸ ਵੇਲੇ ਜੋ ਰੰਗਤ ਸਾਰੀ ਆ ਟਾਈਮ ਦੀ ਜਾਂ ਕਿਉਂਕਿ ਆਪਾਂ ਹੋਰ ਵੀ ਗੱਲਾਂ ਕਬੱਡੀ ਦੇ ਕਰਨੀਆਂ। ਉੱਥੇ ਵੀ ਜਿਹੜੇ ਜਗਬਾਣੀ ਦੇ ਬਹੁਤ ਪੁਰਾਣੇ ਪੱਤਰਕਾਰ ਸੀਗੇ, ਉਹ ਮੇਰੇ ਕੋਲ ਆ ਗਏ ਕਿ ਕਹਿੰਦੇ, "बेटा भी आपने गालिब की भी बात की है, आपने मोमन की भी बात की है, मेरे को बड़ा अंतर लगा।" तो ਮੈਂ ਕਿਹਾ, ਯਾਰ ਵੀ ਮੱਖਣ ਸਿੰਘ ਜਦ ਜਲੰਧਰ ਚ ਬੋਲ ਸਕਦਾ, ਫਿਰ ਤਾਂ ਕਿਤੇ ਵੀ ਬੋਲ ਸਕਦਾ ਸਟੇਜ। ਤੇ ਸੈਕੰਡ ਫਿਰ ਮੇਰੀ ਜਿਹੜੀ ਆ ਮੰਨਣ ਵਾਲਾ ਟੂਰਨਾਮੈਂਟ ਹੁੰਦਾ ਕੁਸ਼ਤੀਆਂ ਦਾ, ਤੇ ਸੈਕੰਡ ਟਾਈਮ ਮੈਂ ਉੱਥੇ ਗਿਆ ਕੁਸ਼ਤੀਆਂ ਤੋਂ। ਸ਼ੁਰੂਆਤ ਤਾਂ ਕਬੱਡੀ ਤੋਂ ਹੋ ਚੁੱਕੀ ਸੀ, ਕੁਸ਼ਤੀਆਂ ਵਾਲਿਆਂ ਨੇ ਵੀ ਲਾਈਕ ਕੀਤਾ, ਪਰ ਉਹ ਵਿਲੇਜ ਪਹਿਲਾ ਜਿਹੜਾ ਬਾਹਰਲਾ, ਉਹ ਮੈਂ ਕੁਸ਼ਤੀਆਂ ਦਾ ਜਿਹੜਾ ਟੂਰਨਾਮੈਂਟ ਬੋਲਿਆ। ਫਿਰ ਮੈਂ, ਕਿਉਂਕਿ ਮੈਂ ਸਾਈਕੋਲੋਜੀ ਪੜ੍ਹੀ ਸੀ, ਮੈਂ ਸੋਚਿਆ ਵੀ ਜਦੋਂ ਦਰਸ਼ਕ ਕਬੱਡੀ ਦੇ ਮੈਚ ਵੇਖਦਾ ਵੀ ਉਹਦੇ ਮਨ ਵਿੱਚ ਕੀ ਕੀ ਕੁਐਸਚਨ ਪੈਦਾ ਹੁੰਦੇ ਆ, ਤੇ ਉਹਦੇ ਮਨ ਵਿੱਚ ਜਿਹੜੇ ਕੁਐਸਚਨ ਪੈਦਾ ਹੁੰਦੇ ਆ ਵੀ ਉਹ ਸਰਚ ਕੀਤੀ ਮੈਂ ਆਪ ਖੁਦ, ਮੈਂ ਦਰਸ਼ਕ ਬਣਿਆ ਵੀ ਮੈਂ ਹੋਵਾਂ ਤਾਂ ਮੇਰੇ ਮਨ ਵਿੱਚ ਕੀ ਉੱਠਦੇ ਆ, ਦੂਜਿਆਂ ਦੇ। ਮੈਂ ਉਹਨਾਂ ਦੇ ਆ ਵੀ ਇਹਨਾਂ ਦੇ ਜਿਹੜੇ ਸਾਰੇ ਕੁਐਸਚਨਸ ਆ, ਇਹਨਾਂ ਨੂੰ ਬੈਠਿਆਂ ਨੂੰ ਸਾਰਿਆਂ ਦਾ ਜਵਾਬ ਮਿਲਣਾ ਚਾਹੀਦਾ। ਕਿਸੇ ਦਾ ਕੁਐਸਚਨ ਕੋਈ ਆ ਵੀ ਯਾਰ ਇਹ ਜਿਹੜਾ ਪ੍ਰੀਤਾ ਖੇਡ ਰਿਹਾ, ਇਹ ਪ੍ਰੀਤਾ ਉਹੀ ਪ੍ਰੀਤਾ ਹੈ ਜਿਹੜਾ ਨਰਾਲੇ ਵਾਲਾ ਪ੍ਰੀਤਾ, ਜਿਹਦੀ ਬ੍ਰਾਂਡ ਤੇ ਲਿਖਿਆ ਹੁੰਦਾ ਆ ਪ੍ਰੀਤਾ, ਇਹ ਯਾਰ ਲੱਖਾ ਉਹੀ ਆ। ਯਾਦ ਹੈ ਵੀ ਲੱਲੀਆਂ ਦੇ ਟੂਰਨਾਮੈਂਟ ਬਾਅਦ ਮੈਂ ਕਰ ਰਿਹਾ ਸੀਗਾ ਤਾਂ ਸੰਗੀਤ ਛੇੜ ਲਿਆ ਤੇ ਮੈਂ ਉਹ ਸੰਗੀਤ ਛਕੋ ਵੀ ਅੱਜ ਵੀ ਮੈਂ ਦੀਪਾ ਜੇ ਮੈਨੂੰ ਮਿਲੇ ਤਾਂ ਮੈਂ ਗੱਲ ਇਹ ਜ਼ਰੂਰ ਕਰਦਾ ਬਈ ਦੀਪੇ, ਤੇਰੇ ਸੰਗੀਤ ਦਾ ਕੀ ਹਾਲ ਹੈ, ਸੁਰਾਂ ਦਾ ਕੀ ਹਾਲ ਸੋ ਉਹ ਯਾਦਾਂ ਨੇ।
ਹੈ ਜੀ, ਕਿਆ ਬਾਤ ਹੈ।
ਫਿਰ ਉਹਨਾਂ ਕੁਐਸਚਨ ਦੇ ਨਾਲ ਤੇ ਇੱਕ ਮੇਰੇ ਮਨ ਵਿੱਚ ਹੈ ਵੀ ਵੀ ਸਪੋਰਟਸ ਤੇ ਕਲਚਰ, ਕਿਉਂਕਿ ਪੰਜਾਬੀ ਜਿਹੜੇ ਆ, ਇੱਕ ਪਾਸੇ ਸਾਡੇ ਕਬੱਡੀ ਦੇ ਮੈਚ ਹੁੰਦੇ ਤੇ ਇੱਕ ਪਾਸੇ ਢੋਲ ਵੱਜਦੇ, ਤੇ ਉਹ ਸਪੋਰਟਸ ਤੇ ਕਲਚਰ ਨੂੰ ਕੀਤਾ ਜਾਵੇ ਤਾਂ ਫਿਰ ਮੱਚ ਬੈਟਰ ਆ ਕਿ ਉਹੀ ਜਿਵੇਂ ਨਵਜੋਤ ਸਿੰਘ ਸਿੱਧੂ ਹੁਣਾਂ ਨੇ ਵੀ ਕੀਤਾ, ਜਦੋਂ ਐਂਟਰੀ ਕਰਦੇ ਤਾਂ ਉਹਨਾਂ ਦੇ ਸਪੋਰਟਸ ਦੇ ਨਾਲ ਨਾਲ ਜਿਹੜਾ ਕਲਚਰ ਰੰਗ ਆ ਵੱਖਰਾ ਆ, ਤਾਂ ਮੈਂ ਵੀ ਉਹਦੇ ਵਿੱਚ ਕਾਮਯਾਬ ਹੋ ਸਕਿਆ, ਲੇਕਿਨ ਉਹਦੇ ਲਈ ਮਿਹਨਤ ਬਹੁਤ ਕਰਨੀ ਪਈ ਆ।